ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਵਾਗਤ ਕਰਦੇ ਹਾਂ KS Sardar YouTube channel ਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਦਸੰਬਰ ਪੋਹ ਦਾ ਮਹੀਨਾ ਚੱਲ ਰਿਹਾ ਹੈ। ਇਸ ਮਹੀਨੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ, ਪੂਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਸੀ। ਤਾਂ ਅੱਜ ਆਪਾਂ ਲਾਲੜੂ ਮੰਡੀ ਤੋਂ ਮੋਰਿੰਡਾ ਜਾ ਰਹੇ ਹਾਂ। ਮੋਰਿੰਡਾ ਇੱਕ ਇਤਿਹਾਸਿਕ ਅਸਥਾਨ ਹੈ, ਜਿੱਥੇ ਮਾਤਾ ਗੁਜਰੀ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ ਵਿੱਚ ਰੱਖਿਆ ਸੀ ਇੱਕ ਰਾਤ। ਅੱਜ ਆਪਾਂ ਉੱਥੇ ਚੱਲੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਉਸ ਇਤਿਹਾਸਿਕ ਅਸਥਾਨ ਦੇ ਦਰਸ਼ਨ ਕਰਵਾਵਾਂਗੇ। ਕਦੋਂ ਦਾ ਟ੍ਰੇਨ ਦਾ ਵੇਟ ਕਰ ਰਹੇ ਸੀਗੇ, ਹੁਣ ਬੋਲ ਗਿਆ ਸਪੀਕਰ ਵੀ। ਹੁਣ ਵੇਟ ਕਰਦੇ ਹਾਂ ਟ੍ਰੇਨ ਦਾ, ਆਉਣ ਵਾਲੀ ਆ ਬਸ। ਮੇਰੇ ਨਾਲ ਮੇਰਾ ਭਰਾ ਆ ਤਰਨਜੋਤ ਸਿੰਘ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਅੱਜ ਮੈਂ ਤੇ ਮੇਰਾ ਭਰਾ, ਛੋਟਾ ਭਰਾ, ਅੱਜ ਚੱਲੇ ਹਾਂ। ਮੋਰਿੰਡਾ ਪਹੁੰਚ ਚੁੱਕੇ ਹਾਂ। ਹਾਂਜੀ, ਪਹੁੰਚ ਗਏ ਹਾਂ ਆਪਾਂ GURDWARA KOTWALI SAHIB। ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਸੀਗੀ ਜੇਲ੍ਹ। ਇਹ ਉਸੇ ਟਾਈਮ ਦੀ ਉੱਦਾਂ ਹੀ ਜੇਲ੍ਹ ਹੈ ਜਿਵੇਂ ਪੁਰਾਣੇ ਜ਼ਮਾਨੇ 'ਚ ਸੀਗੀ। ਇਹ ਅੰਦਰ ਦਾ ਦ੍ਰਿਸ਼ ਹੈ। ਇੱਥੇ ਮਾਤਾ ਗੁਜਰੀ ਜੀ ਤੇ ਛੋਟੇ ਦੋ ਸਾਹਿਬਜ਼ਾਦਿਆਂ ਨੂੰ, ਜ਼ੋਰਾਵਰ ਸਿੰਘ ਜੀ ਨੂੰ, ਫਤਿਹ ਸਿੰਘ ਜੀ ਨੂੰ ਇੱਥੇ ਰੱਖਿਆ ਸੀ। ਇਹ ਪੁਰਾਤਨ ਤਾਲਾ ਹੈ। ਇਹ ਜੇਲ੍ਹ ਦੇ ਦਰਵਾਜ਼ੇ ਹਨ। ਇਹ ਉਖੜ ਗਏ ਸੀਗੇ, ਇਹ ਹੁਣ ਵੀ ਸਾਂਭ ਕੇ ਰੱਖੇ ਹੋਏ ਹਨ। ਇੱਕ ਲੱਕੜ ਦਾ ਦਰਵਾਜ਼ਾ ਹੈ ਤੇ ਦੂਜਾ ਲੋਹੇ ਦਾ ਹੈ। ਇਹ ਦਰਵਾਜ਼ੇ ਤੁਹਾਨੂੰ ਜੇਲ੍ਹ ਦੇ ਸੱਜੇ ਹੱਥ ਦਿਖ ਜਾਣਗੇ। ਜਦੋਂ ਵੀ ਤੁਸੀਂ ਦਰਸ਼ਨ ਕਰਨ ਜਾਓਗੇ, ਤੁਸੀਂ ਜ਼ਰੂਰ ਦੇਖਿਓ। ਸਰਸਾ ਨਦੀ ਤੋਂ ਵਿਛੜ ਕੇ ਮਾਤਾ ਜੀ ਨੇ ਸਾਹਿਬਜ਼ਾਦਿਆਂ ਨਾਲ ਰਾਤ ਸਰਸਾ ਨਦੀ ਦੇ ਕਿਨਾਰੇ ਕੁੰਮੇ ਮਸ਼ਕੀ ਦੀ ਝੁੰਗੀ ਵਿੱਚ ਕੱਟੀ। ਉੱਥੇ 2 ਦਿਨ ਲੱਛਮੀ ਨਾਂ ਦੀ ਬ੍ਰਾਹਮਣੀ ਰੋਟੀ ਪਾਣੀ ਪਹੁੰਚਾਉਂਦੀ ਰਹੀ। ਉੱਥੇ ਸਹੇੜੀ ਦਾ ਗੰਗੂ ਬ੍ਰਾਹਮਣ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਾਲ ਆਪਣੇ ਪਿੰਡ ਲੈ ਆਇਆ। ਗੰਗੂ ਗੁਰੂ ਘਰ ਦੇ ਲੰਗਰ ਵਿੱਚ ਸੇਵਾਦਾਰ ਸੀ।
ਪੈਸਿਆਂ ਦੀ ਭਰੀ ਖੁਰਜੀ ਦੇਖ ਕੇ ਗੰਗੂ ਦੀ ਨੀਅਤ ਬਦਲ ਗਈ। ਮੋਹਰਾਂ ਉਸ ਨੇ ਛੁਪਾ ਦਿੱਤੀਆਂ। ਸ਼ੋਰ ਪਾਉਣ ਲੱਗਾ ਕਿ ਚੋਰੀ ਹੋ ਗਈ ਹੈ, ਚੋਰੀ ਹੋ ਗਈ ਹੈ। ਮਾਤਾ ਜੀ ਨੇ ਕੋਲ ਬੁਲਾ ਕੇ ਆਖਿਆ, ਭਾਈ ਰੌਲਾ ਨਾ ਪਾ, ਮੋਹਰਾਂ ਇੱਥੇ ਹੀ ਹੋਣਗੀਆਂ, ਘਰ ਵਿੱਚ ਬਾਹਰੋਂ ਕੋਈ ਨਹੀਂ ਆਇਆ, ਘਰ ਵਿੱਚ ਹੀ ਹੋਣਗੀਆਂ। ਗੰਗੂ ਰਾਮ, ਤੂੰ ਕਿਤੇ ਰੱਖ ਕੇ ਭੁੱਲ ਗਿਆ ਹੋਵੇਗਾ। ਗੰਗੂ ਨੇ ਇਸੇ ਗੱਲ ਦਾ ਗੁੱਸਾ ਕਰ ਦਿੱਤਾ। ਆਪਣੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਥਾਣੇ ਕੋਤਵਾਲੀ ਵਿੱਚ ਪਹੁੰਚ ਗਿਆ। ਇੱਥੇ ਉਸ ਸਮੇਂ ਦੇ ਦੋ ਥਾਣੇਦਾਰ ਜਾਨੀ ਖਾਂ, ਮਾਨੀ ਖਾਂ ਡਿਊਟੀ ਕਰਦੇ ਸਨ। ਉਹਨਾਂ ਨੂੰ ਦੱਸਿਆ ਕਿ ਮੇਰੇ ਘਰ ਗੁਰੂ ਗੋਬਿੰਦ ਸਿੰਘ ਜੀ ਦੇ ਬਿਰਧ matagujri ਜੀ, ਦੋਨੋਂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਬੈਠੇ ਹਨ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਜਾਨੀ ਖਾਂ, ਮਾਨੀ ਖਾਂ ਨੇ ਮਾਤਾ ਜੀ ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਥਾਣਾ ਕੋਤਵਾਲੀ ਵਿੱਚ ਲੈ ਆਏ। ਇੱਥੇ ਕੋਤਵਾਲੀ ਵਿੱਚ ਬੰਦ ਕਰ ਦਿੱਤਾ। ਇੱਕ ਰਾਤ ਰੱਖਿਆ ਗਿਆ। ਨਾ ਰਾਤ ਨੂੰ ਰੋਟੀ ਪਾਣੀ, ਨਾ ਠੰਡ ਤੋਂ ਬਚਣ ਲਈ ਕੱਪੜਾ ਦਿੱਤਾ। ਸਵੇਰ ਹੁੰਦਿਆਂ ਸਾਰ ਗੱਡਿਆਂ ਵਿੱਚ ਬੈਠ ਕੇ ਸਰਹੰਦ ਨੂੰ ਲੈ ਗਏ। ਇਸ ਕਰਕੇ ਇਹ ਅਸਥਾਨ ਬੜਾ ਹੀ ਪੂਜਣਯੋਗ ਹੈ ਤੇ ਇਹ ਜੇਲ੍ਹ ਉਸੇ ਤਰ੍ਹਾਂ ਹੀ ਹੈ ਜਿਵੇਂ ਪੁਰਾਣੇ ਸਮੇਂ ਵਿੱਚ ਸੀ। ਤੁਸੀਂ ਦਰਸ਼ਨ ਕਰ ਸਕਦੇ ਹੋ। ਹਾਂਜੀ, ਆਪਾਂ ਚੱਲੇ ਹਾਂ ਹੁਣ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਘਰ ਨੂੰ। ਮੋਰਿੰਡਾ ਆ ਗਏ ਨੇ ਸਟੇਸ਼ਨ ਤੇ। ਅੱਜ ਦੇ ਵਲੋਗ ਦੀ ਕਰਦੇ ਹਾਂ ਇੱਥੇ ਸਮਾਪਤੀ। ਬਹੁਤ ਹੀ ਜਲਦ ਮਿਲਾਂਗੇ ਨੈਕਸਟ ਵਲੋਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।